ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल, त्यसो टेन्सनै नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा सिधा एकैमा माथि एकैमा माथि राम्ररी हान्नु मान्छेले दुई तिन अलि
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ, ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज पनि अस्तिको थियो के आज हान्नु भएको
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल।
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ, ਪੂਰੀ ਰਾਤ ਹੋ ਗਈ ਸਾਨੂੰ ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਕਹਿੰਦੇ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ।